ਇਹਨਾਂ ਤਸਵੀਰਾਂ ਵਿੱਚ ਨਜ਼ਰ ਆ ਰਹੀ jalandhar ਦੇ ਨਾਗਰਾ ਦੀ ਰਹਿਣ ਵਾਲੀ ਨਰਿੰਦਰ ਕੌਰ ਹੈ। ਬੀਤੀ ਰਾਤ ਨਰਿੰਦਰ ਕੌਰ ਦੇ ਨਾਲ ਜੋ ਹੋਇਆ, ਉਸਨੇ ਇੱਕ ਵਾਰ ਫਿਰ ਇਨਸਾਨੀਅਤ ਨੂੰ ਸ਼ਰਮਸਾਰ ਕਰਕੇ ਰੱਖ ਦਿੱਤਾ। ਦਰਅਸਲ ਨਰਿੰਦਰ ਕੌਰ ਨੇ ਆਪਣੀ ਇੱਕ ਦੋਸਤ ਕੁੜੀ ਤੋਂ 2000 ਰੁਪਏ ਹੱਥ ਉਧਾਰੇ ਲਏ ਸਨ। ਇਹ ਪੈਸੇ ਨਰਿੰਦਰ ਕੌਰ ਨੂੰ ਇੰਨੇ ਮਹਿੰਗੇ ਪੈ ਜਾਣਗੇ, ਉਸਨੇ ਕਦੇ ਸ਼ਾਇਦ ਸੁਪਨੇ ਵਿੱਚ ਵੀ ਨਹੀਂ ਸੋਚਿਆ ਹੋਵੇਗਾ। ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਨਰਿੰਦਰ ਕੌਰ ਨੇ ਦੱਸਿਆ ਕਿ ਉਹ ਗਰਭਵਤੀ ਹੈ। ਇਸ ਦੇ ਬਾਵਜੂਦ ਵੀ ਉਸ ਦੀ ਦੋਸਤ ਨੇ ਨਰਿੰਦਰ ਕੌਰ ਦਾ ਸਾਥ ਦੇਣ ਦੀ ਬਜਾਏ ਅਜਿਹਾ ਘਟੀਆ ਕਾਰਾ ਕਰ ਦਿੱਤਾ ਕਿ ਜਿਸ ਨੂੰ ਸੁਣ ਕੇ ਤੁਸੀਂ ਗੁੱਸੇ ਨਾਲ ਲਾਲੋ ਲਾਲ ਹੋ ਜਾਵੋਗੇ। ਹੁਣ ਸੁਣੋ ਨਰਿੰਦਰ ਕੌਰ ਦੇ ਜ਼ੁਬਾਨੀ ਕਿਵੇਂ ਉਸ ਦੀ ਦੋਸਤ ਅਤੇ ਮੁੰਡਿਆਂ ਨੇ ਆ ਕੇ ਉਸ ਦੇ ਨਾਲ ਰਾਤ ਨੂੰ ਹੱਦਾਂ ਪਾਰ ਕੀਤੀਆਂ।
ਤੇ ਉਹ ਨਾ ਮੇਰੀ ਫਰੈਂਡ ਸੀ, ਮੈਂ ਉਹਦੇ ਕੋਲੋਂ 2000 ਰੁਪਇਆ ਫੜਿਆ ਸੀ ਰੈਂਟ ਦੇਣ ਵਾਸਤੇ।
ਕੀ ਨਾਂ ਕੀ ਉਹਨਾਂ ਦਾ?
ਉਹਦਾ ਨਾਮ ਹੈਗਾ ਜੀ ਮਨਪ੍ਰੀਤ, ਵੈਸੇ ਕੈਸ਼ ਕਹਿੰਦੇ ਆ ਉਹਨੂੰ।
ਅੱਛਾ ਜੀ।
ਹਾਂਜੀ।
ਕਿੱਥੇ ਰਹਿਣ ਵਾਲਾ?
ਇਹ ਇੱਧਰ ਹੈ ਤਾਂ ਨਾਗਰੇ ਦੀ ਆ ਉਹ, ਤੇ ਹੁਣ ਆਪਣੇ ਇੱਧਰ ਰਹਿੰਦੀ ਹੈ ਕਿ ਉਹ ਵਿਆਹ ਕਰਵਾਇਆ ਉਹਨੇ ਮੁੰਡੇ ਦੇ ਨਾਲ, ਤੇ ਉਹ ਆਪਣੇ ਘਰ ਵਾਲੇ ਨਾਲ ਹੀ ਆਈ ਸੀ ਸਾਡੇ ਘਰੇ ਢਿੱਲੋਂ ਕਲੋਨੀ। ਤੇ ਅੱਜ ਜਦੋਂ ਆਈ, ਪਹਿਲਾਂ ਮੇਰੇ ਕੋਲ ਨਾ 7-8 ਹਜ਼ਾਰ ਰੁਪਇਆ ਲੈ ਚੁੱਕੀ। ਕਹਿੰਦੀ ਇੰਨਾ ਤੇਰਾ ਵਿਆਜ ਬਣ ਗਿਆ, ਤੂੰ 7-8 ਮਹੀਨੇ ਹੋ ਗਏ ਵੀ 2000 ਰੁਪਇਆ ਫੜਾ ਸੀ, ਵੀ ਇੰਨਾ ਤੇਰਾ ਵੀ ਵਿਆਜ ਆ। ਮੈਂ ਚਲੋ ਦਿੰਦੀ ਰਹੀ 5-500 ਕਰਕੇ ਉਹਨੂੰ। ਤੇ ਅੱਜ ਆਈ ਤੇ ਮੈਂ ਉਹਨੂੰ 500 ਰੁਪਇਆ ਦਿੱਤਾ, ਤੇ ਮੈਨੂੰ ਕਹਿੰਦੀ ਵੀ ਮੈਨੂੰ ਤਾਂ 2500 ਰੁਪਇਆ ਦੇ ਅੱਜ। ਮੈਂ ਕਿਹਾ ਵੀ ਮੇਰੇ ਕੋਲ ਹੈ ਨਹੀਂ, ਵੀ ਮੈਂ 500 ਹੀ ਦੇ ਸਕਦੀ ਹਾਂ, ਇਸ ਤੋਂ ਜ਼ਿਆਦਾ ਨਹੀਂ ਦੇ ਸਕਦੀ।
ਮੈਡਮ, ਜਦੋਂ ਤੁਸੀਂ ਪੈਸੇ ਲਏ ਸੀਗੇ, ਤੁਸੀਂ ਉਹ ਗੱਲ ਪਹਿਲਾਂ ਕਲੀਅਰ ਕੀਤੀ ਵਿਆਜ 'ਚ ਲਏ ਜਾਂ ਉੱਦਾਂ ਹੱਥ ਫੇਰ ਲਏ ਸੀ?
ਨਹੀਂ, ਵੈਸੇ ਹੀ ਲਏ। ਉਹ ਫਿਰ ਜਿਵੇਂ ਨਾ ਉਹ ਮੁੰਡੇ ਨਾਲ ਜਿਹੜੇ ਨਾਲ ਵਿਆਹ ਕਰਾਇਆ, ਉਹਦਾ ਹੈਗਾ ਚਿੱਟੇ ਦਾ ਕੰਮ।
ਅੱਛਾ ਜੀ।
ਤੇ ਉਹਦਾ ਨਾਮ ਹੈਗਾ ਪੇਟੀ ਮੁੰਡੇ ਦਾ ਨਾਮ।
ਕਿੱਥੇ ਚਿੱਟਾ ਵੇਚਦੇ ਜੀ ਉਹ?
ਹਾਂਜੀ।
ਚਿੱਟੇ ਦਾ ਕੰਮ ਕਿੱਥੇ ਕਰਦੇ ਆ?
ਇਹ ਉੱਥੇ ਆਪਣੇ ਕਿਹੜੇ ਮੁਹੱਲੇ, ਜਿੱਥੇ ਉਹ ਨਾ ਮੁੰਡੇ ਨਾਲ ਵਿਆਹੀ ਹੈ ਨਾ, ਉੱਥੇ ਮੈਨੂੰ ਮੁਹੱਲੇ ਦਾ ਨਾਮ ਨਹੀਂ ਪਤਾ ਹੈਗਾ।
ਤੁਹਾਨੂੰ ਕਿੱਦਾਂ ਪਤਾ ਮੈਡਮ ਚਿੱਟਾ ਵੇਚਦੇ ਆ?
ਹਾਂਜੀ, ਉਹ ਮੈਂ ਜਦੋਂ ਮੇਰੇ ਨਾਲ ਰਹਿੰਦੇ ਸੀ ਉਦੋਂ ਵੀ ਇਹੀ ਕੰਮ ਹੀ ਕਰਦੇ ਸੀ ਉੱਥੇ।
ਅੱਛਾ।
ਹਾਂਜੀ। ਤੇ ਹਾਂਜੀ।
ਕੀ ਨਾਮ ਆ ਉਹਨਾਂ ਦਾ? ਕੀ ਨਾਮ ਆ ਉਹਨਾਂ ਦਾ?
ਪੇਟੀ ਆ ਜੀ ਮੁੰਡੇ ਦਾ ਨਾਮ।
ਅੱਛਾ।
ਤੇ ਉਹ ਦੋਨੋਂ, ਜਿਹੜੀ ਉਹ ਕੁੜੀ ਹੈ ਉਹਦੇ ਨਾਲ ਇੱਕ ਸਚਿਨ ਮੁੰਡਾ ਆਇਆ ਸੀ।
ਕੁੜੀ ਦਾ ਨਾਮ ਕੀ ਹੈ?
ਕੁੜੀ ਦਾ ਨਾਮ ਮਨਪ੍ਰੀਤ ਹੈ ਜੀ, ਵੈਸੇ ਕੈਸ਼ ਕਹਿੰਦੇ ਆ ਉਹਨੂੰ।
ਠੀਕ ਹੈ।
ਤੇ ਉਹ ਜਿਹੜਾ ਮੁੰਡਾ ਇੱਕ ਜਿਹੜਾ ਮੇਨ ਇੱਕ ਮੁੰਡਾ ਸੁੱਚਾ ਆਇਆ ਸੀ, ਬਾਕੀ ਬਾਹਰ ਖੜੇ ਸੀ ਤਿੰਨ ਚਾਰ ਜਣੇ। ਤੇ ਉਹਨਾਂ ਨੇ ਨਾ ਮੈਨੂੰ ਇਸ ਤਰ੍ਹਾਂ ਜਿਵੇਂ ਮੈਂ ਕਿਹਾ ਵੀ ਮੈਂ ਬਾਹਰ ਵੀ ਜਾਣਾ ਆ, ਤੇ ਮੈਨੂੰ ਅੰਦਰ ਬੰਦ ਕਰੀ ਗਏ, ਉਹ ਕੁੰਡੀ ਲਾਈ ਗਏ। ਤੇ ਮੇਰੇ ਨਾਲ ਉਹ ਇਹ ਪਹਿਲਾਂ ਉਹਨੇ ਮੈਨੂੰ ਸ਼ੈਲਫ ਦੇ ਨਾਲ ਮਾਰਿਆ, ਰਸੋਈ ਦੀ ਸ਼ੈਲਫ ਤੇ ਲੱਗੀ ਇਸ ਤਰ੍ਹਾਂ ਮੇਰੇ ਇੱਕਦਮ, ਤੇ ਮੇਰੇ ਦਰਦ ਸ਼ੁਰੂ ਹੋ ਗਿਆ। ਤੇ ਫਿਰ ਉਹਨਾਂ ਨੇ ਨਾ ਮੈਨੂੰ ਮੈਂ ਅੰਦਰੋਂ ਭੱਜ ਕੇ ਜਦੋਂ ਬਾਹਰ ਨੂੰ ਗਈ ਤੇ ਮੇਰਾ ਸਾਰਾ ਕੁਝ ਘਰੋਂ ਘਰ ਦੇ
ਕਿੰਦੇ ਕਿੰਦੇ ਵੱਲੋਂ ਤੁਹਾਡੇ ਨਾਲ ਕੁੱਟਮਾਰ ਕੀਤੀ ਗਈ ਜੀ?
ਕੈਸ਼ ਜੀ, ਮਨਪ੍ਰੀਤ ਉਹਦਾ ਨਾਮ ਹੈ ਜੀ, ਤੇ ਸਚਿਨ ਮੁੰਡਾ ਆ, ਤੇ ਪੇਟੀ ਜੀ ਮੁੰਡਾ। ਹਾਂਜੀ।
ਕਿੰਨੇ ਵਜੇ ਹੋਈ ਸੀ ਲੜਾਈ?
ਬਸ ਤਿੰਨ ਜਣੇ ਸੀਗੇ?
ਹਾਂਜੀ, ਤੇ ਨਹੀਂ ਬਾਕੀ ਦੋ ਤਿੰਨ ਜਣੇ ਬਾਹਰ ਖੜੇ ਸੀ। ਤੇ ਇਹ ਲੜਾਈ ਹੋਈ ਹੈ ਆਪਣੀ 6-7 ਵਜੇ।
ਮੈਡਮ, ਕਿੰਨੇ ਵਜੇ ਲੜਾਈ ਹੋਈ ਹੈ? ਸ਼ਾਮ ਦੇ 6-7 ਵਜੇ।
ਹਾਂਜੀ, 7-8।
ਅੱਛਾ, ਉਸ ਤੋਂ ਬਾਅਦ ਕੀ ਹੋਇਆ ਫਿਰ ਜਦ
ਇਸ ਟਾਈਮ ਮੈਡਮ 11 ਵੱਜਣ ਵਾਲੇ ਨੇ, ਤੁਸੀਂ ਉਸ ਟਾਈਮ ਪੁਲਿਸ ਨੂੰ ਕੰਪਲੇਂਟ ਕਿਉਂ ਨਹੀਂ ਦਿੱਤੀ?
ਹਾਂਜੀ, ਮੇਰੇ ਦਰਦ ਬਹੁਤ ਹੋ ਰਿਹਾ ਸੀ ਤੇ ਮੇਰੇ ਨਾਲ ਕੋਈ ਹੈ ਨਹੀਂ ਸੀ ਘਰੇ।
ਨਹੀਂ, ਜਦੋਂ ਤੁਹਾਨੂੰ ਤੁਸੀਂ ਸੈਲਫ ਤੇ ਵੱਜੇ, ਉਸ ਤੋਂ ਬਾਅਦ ਕੀ ਹੋਇਆ ਸਾਰਾ ਵਾਕਿਆ?
ਉਸ ਤੋਂ ਬਾਅਦ ਮੈਂ ਬਾਹਰ ਨਿਕਲਣ ਦੀ ਕੋਸ਼ਿਸ਼ ਦੱਸਿਆ ਉਹਨਾਂ ਨੂੰ, ਤੇ ਫਿਰ ਉਹ ਮੈਨੂੰ ਦਵਾਈ ਵਗੈਰਾ ਲਵਾਉਣ ਚਲੇ ਗਏ।
ਤੇ ਉਸ ਤੋਂ ਬਾਅਦ ਸਾਡੀ ਗੁੜੀਆ ਦਾ ਫੋਨ ਆਇਆ, ਕਹਿੰਦੇ ਬਾਹਰ ਆ ਕੇ, ਕਹਿੰਦੇ ਕਿੰਨੇ ਜਾਣੇ ਬਾਹਰ ਖੜੇ ਆ ਤੇ ਉਹ ਮੈਨੂੰ ਗਾਲਾਂ ਕੱਢ ਰਹੇ ਆ ਤੇ ਕਹਿੰਦੇ ਇੱਕ ਪਿਓ ਦੇ ਹੈ ਤੇ ਵੀ ਬਾਹਰ ਨਿਕਲੋ। ਉਹ ਕੁੜੀ ਮੁੰਡੇ, ਉਹ 4-5 ਜਾਣੇ ਸੀ, ਉਹ ਮੁੰਡੇ ਲੈ ਕੇ ਆਈ ਸੀ ਨਾਲ ਉਹ ਉਹਨਾਂ ਨੂੰ।
ਕਿੰਨੇ ਜਾਣੇ ਸੀ ਟੋਟਲ
ਅੱਛਾ, ਤੁਸੀਂ 8 ਵਾਪਸ ਕਰ ਦਿੱਤੇ।
ਹਾਂਜੀ,
ਕੈਸ਼ ਦਿੱਤੇ ਸੀ ਮੈਡਮ, ਆਨਲਾਈਨ ਟ੍ਰਾਂਸਫਰ ਕੀਤੀ ਹੋਈ ਹੈ?
2000 ਦਾ ਤੁਸੀਂ 8000 ਵਾਪਸ ਕਰ ਚੁੱਕੇ ਹੋ ਔਰ ਹਜੇ ਵੀ ਤੁਹਾਡੇ ਕੋਲ ਪੈਸੇ ਮੰਗਦੇ ਪਏ ਹੋ।
ਹਾਂਜੀ, ਅੱਠ ਤੇ ਬਾਕੀ ਮੇਰੇ ਜਿਹੜਾ, ਹਾਂਜੀ, ਤੇ ਜਿਹੜਾ ਨਾ ਮੈਂ ਘਰੇ ਮਤਲਬ ਪਰਸ ਸੀ ਮੇਰਾ ਛੋਟਾ ਜਿਹਾ, ਜਿਹੜਾ ਮੈਂ ਕੱਪੜਿਆਂ ਦੇ ਵਿੱਚ ਰੱਖਿਆ ਹੋਇਆ ਸੀ ਕਿ ਮੈਂ ਰਹਿੰਦੀ ਮਾਸੀ ਦੀ ਕੁੜੀ ਦੇ ਘਰੇ ਆ ਹਨਾ, ਤੇ ਜੀਜਾ ਜੀ ਕੋਲ ਰਹਿੰਦੀ ਆ, ਤੇ ਉਹਦੇ ਵਿੱਚ ਮੇਰੀਆਂ ਵਾਲੀਆਂ ਸੀ ਅੱਧੇ ਤੋਲੇ ਦੀਆਂ ਤੇ ਮੇਰਾ 5000 ਰੁਪਈਆ ਸੀ ਜੀ। ਤੇ ਉਹਨਾਂ ਨੇ ਉਹ ਵੀ ਸਾਰਾ ਕੁਝ, ਮੇਰੇ ਬੱਚੇ ਦੇ ਵੀ ਤੁਸੀਂ ਆਪ ਦੇਖੋ ਚੱਲ ਕੇ, ਮੇਰੇ ਬੱਚੇ ਦਾ ਵੀ ਇੱਕ ਵੀ ਕੱਪੜਾ ਨਹੀਂ ਛੱਡਿਆ ਤੇ ਮੇਰਾ ਵੀ ਕੋਈ ਕੱਪੜਾ ਨਹੀਂ ਛੱਡਿਆ ਉਹਨਾਂ ਨੇ।
ਮਤਲਬ ਸਾਰਾ ਸਮਾਨ ਚੁੱਕ ਕੇ ਲੈ ਗਏ ਤੁਹਾਡੇ ਘਰੋਂ?
ਹਾਂਜੀ।
ਮੈਡਮ, ਕੌਣ ਕੌਣ ਸੀਗੇ, ਨਾਮ ਕੀ ਕੀ
ਮੈਡਮ ਜੀ, ਉਹਨਾਂ ਦਾ
ਮੈਡਮ, ਕੀ ਕੀ ਨਾਮ ਹੈ ਜੀ?
ਮਨਪ੍ਰੀਤ ਉਹਦਾ ਨਾਮ ਹੈ ਕੁੜੀ ਦਾ, ਕੈਸ਼ ਕਹਿੰਦੇ ਵੈਸੇ ਉਹਨੂੰ, ਤੇ ਪੇਟੀ ਹੈ ਮੁੰਡਾ ਜਿਹੜਾ ਵੀ ਵਾਈਟ, ਉਹ ਮਸ਼ਹੂਰ ਹੈ ਬਹੁਤ ਜ਼ਿਆਦਾ, ਤੁਹਾਨੂੰ ਆਪੇ ਪਤਾ ਲੱਗ ਜਾਏਗਾ।
ਕਿਹੜੇ ਏਰੀਆ ਦਾ ਰਹਿਣ
ਤੁਹਾਡੀ
ਮੇਰੇ ਮਹੱਲੇ।
ਵਾਲਾ ਜੀ ਉਹ?
ਨੋਨ ਉਹ ਕੈਸ਼ ਸੀਗੀ ਕੁੜੀ ਜਿਹੜੀ?
ਹਾਂਜੀ, ਤੇ ਸਚਿਨ ਮੁੰਡਾ।
ਤੁਸੀਂ ਪੈਸੇ ਉਹਦੇ ਕੋਲ ਲਿੱਤੇ ਸੀਗੇ ਜਾਂ ਸਚਿਨ ਕੋਲ ਲਿੱਤੇ ਸੀਗੇ?
ਹਾਂਜੀ, ਨਹੀਂ, ਉਹਨਾਂ ਕੋਲੋਂ ਲਿੱਤੇ ਸੀ ਪੈਸੇ।
ਕਿਹਦੇ ਕੋਲ ਲਿੱਤੇ? ਕੈਸ਼ ਕੋਲ ਲਿੱਤੇ ਜਾਂ ਕੈਸ਼ ਕੋ 2000 ਲਿੱਤਾ ਸੀਗਾ?
ਕੈਸ਼ ਤੇ ਉਹ ਪੇਟੀ ਉਹ ਜਿਹੜਾ ਉਹਦਾ ਮੁੰਡਾ, ਹਾਂਜੀ, ਹਸਬੈਂਡ ਆ ਉਹਦਾ।
ਅੱਛਾ ਜੀ।
ਮੈਡਮ ਜੀ, ਉਹਨਾਂ ਦਾ ਕੰਮ ਵਿਆਜ ਦਾ ਕਿ ਉੱਦਾਂ ਤੁਸੀਂ ਪੈਸੇ ਲਏ?
ਨਹੀਂ, ਵੈਸੇ ਹੀ ਲਏ ਸੀ, ਜਿਵੇਂ ਫਰੈਂਡ ਹੈ ਮੇਰੀ, ਇਸ ਤਰ੍ਹਾਂ ਹੀ ਲਏ ਸੀ।
ਨਹੀਂ, ਪੈਸੇ ਕੈਸ਼ ਲਿੱਤੇ ਸੀਗੇ ਜੀ ਜਿੱਦਾਂ ਆਨਲਾਈਨ?
ਤੇ ਜੇ ਤੁਸੀਂ ਉਦਾਂ ਹੀ ਵਿਆਜ, ਜੇ ਤੁਸੀਂ ਵੈਸੇ ਲਿੱਤੇ ਸੀ ਪੈਸੇ ਤੇ ਤੁਸੀਂ ਵਿਆਜ ਕਿਉਂ ਦੇ ਰਹੇ ਸੀ ਉਹਦਾ?
ਨਹੀਂ ਜੀ, ਇਸ ਤਰ੍ਹਾਂ ਹੀ ਫੜੇ ਸੀ। ਹਾਂਜੀ। ਨਹੀਂ, ਉਹ ਕਹਿੰਦੀ ਵਿਆਜ ਵੀ ਜਿਵੇਂ ਉਹਦੇ ਨਾਲ ਨਾ ਮੈਰਿਜ ਕਰਵਾ ਲਈ ਨਾ, ਉਹ ਬੜਾ ਜਿਹਾ ਗੁੰਡਪੁਣੇ 'ਚ ਪੈਰ ਰੱਖਦਾ ਆ ਪੇਟੀ ਮੁੰਡਾ। ਪਹਿਲਾਂ ਠੀਕ ਰਹਿੰਦੀ ਸੀ ਮੇਰੇ ਨਾਲ, ਉਹ ਬਾਅਦ 'ਚ ਫਿਰ ਉਹ ਇਸ ਤਰ੍ਹਾਂ ਹਰਕਤਾਂ ਕਰਨ ਲੱਗ ਗਈ ਮੇਰੇ ਨਾਲ।
ਮੈਡਮ, ਥੋੜਾ ਸਾਹਮਣੇ ਦੇਖ ਕੇ ਗੱਲ ਕਰੋ।
ਤੇ ਮਾਰਕੁੱਟ ਕਿੰਨੇ ਜਣਿਆਂ ਨੇ ਕੀਤੀ ਤੁਹਾਡੇ ਨਾਲ ਜਿਹੜੀ ਅੱਜ ਕੀਤੀ ਹੈ?
ਮਾਰਕੁੱਟ ਜੀ ਦੋ ਜਣੇ ਨੇ ਕੀਤੀ ਹੈ, ਇੱਕ ਮਨਪ੍ਰੀਤ ਤੇ ਉਹਦਾ ਹਸਬੰਡ ਆ ਰਿਹਾ ਸੀ ਅਜੇ, ਜਦੋਂ ਮੈਂ ਬਾਹਰ ਭੱਜ ਗਈ, ਫਿਰ ਉਹਦਾ ਹਸਬੰਡ ਬਾਅਦ ਚੋਂ ਆਇਆ ਘਰੇ।
ਕਿੰਨਾ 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 ਵੱਲੋਂ ਕੀਤੀ ਗਈ ਹੈ?
ਮੈਡਮ, ਤੁਹਾਡੇ ਥਾਣਾ ਕਿਹੜਾ ਲੱਗਦਾ ਤੁਹਾਨੂੰ?
ਮੈਡਮ, ਤੁਸੀਂ ਇਸ ਸੰਬੰਧੀ ਪੁਲਿਸ ਨੂੰ ਕੰਪਲੇਂਟ ਦਿੱਤੀ ਹੈ?
ਹਾਂਜੀ।
ਕਿਉਂਕਿ ਦਿੱਤੀ ਤੁਸੀਂ ਰਿਟਨ ਚ ਕੰਪਲੇਂਟ?
ਹਾਂਜੀ, ਦਿੱਤੀ ਹੈ।
ਕਿੱਥੇ ਦਿੱਤੀ ਸੀਗੀ?
ਹਾਂਜੀ।
ਅੱਛਾ, ਪੁਲਿਸ ਨੇ ਕੀ ਕਿਹਾ?
ਕਿਹੜੇ ਥਾਣੇ ਦਿੱਤੀ ਹੈ ਤੇ ਜਾਂ ਪੀਸੀਆਰ 'ਚ ਫੋਨ ਕੀਤਾ?
ਇਹ ਜੀਜਾ ਜੀ ਉਹਨਾਂ ਨੂੰ ਪਤਾ, ਉਹ ਲੈ ਕੇ ਗਏ।
ਪੁਲਿਸ ਦਾ ਫਿਰ ਕੀ ਕਹਿਣਾ
ਨਹੀਂ, ਇਹ ਘਟਨਾ ਸਾਰੀ ਹੋਈ
ਉਹ ਕਿੱਥੇ
ਮੈਡਮ?
ਕਿੱਥੇ ਜੀ, ਕਿਹੜੀ ਜਗ੍ਹਾ
ਹੈਗੇ ਆ?
ਆਪਣੀ ਢਿੱਲੋਂ ਕਲੋਨੀ ਹੋਈ ਹੈ ਜੀ।
ਦਾ ਵਾਕਿਆ? ਢਿੱਲੋਂ ਕਲੋਨੀ, ਇਹ ਕਿੱਥੇ ਪੈ ਜਾਂਦੀ ਜੀ?
ਹਾਂਜੀ, ਨੂਰਪੁਰ। ਇਹ ਨੂਰਪੁਰ ਢਿੱਲੋਂ ਕਲੋਨੀ ਹੈ ਇੱਧਰ ਬੱਬੂ ਮੈਡੀਕਲ ਮਕਸੂਦਾ ਹੀ।
ਥਾਣਾ ਕਿਹੜਾ ਪੈਂਦਾ ਮੈਡਮ?
ਆ ਬੱਬੂ ਮੈਡੀਕਲ ਹੈਗਾ, ਹਾਂਜੀ।
ਹਾਂਜੀ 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 ਹਾਂਜੀ।
ਅੱਛਾ ਅੱਛਾ, ਉਹਦੇ ਕੋਲ ਆ। ਓਕੇ ਜੀ। ਇਹ ਤੁਹਾਨੂੰ
ਤੇ ਕੀ ਹੁਣ ਮੰਗ ਕੀ ਕਰਦੇ ਉਹਨਾਂ ਨੂੰ?
ਮੰਗ ਇਹ ਕਰਦੇ ਆ ਜੀ, ਦੇਖੋ ਜੀ, ਮੈਨੂੰ ਇਹ ਨਹੀਂ ਪਤਾ ਵੀ ਹੁਣ ਮੇਰਾ ਕੇਸ ਖਰਾਬ ਹੋਏਗਾ ਜਾਂ ਬਚੇਗਾ।
ਬਸ ਤੁਸੀਂ ਪ੍ਰੈਗਨੈਂਟ?
ਕੀ ਤੁਸੀਂ ਮੈਮ ਪ੍ਰੈਗਨੈਂਟ ਹੋ?
ਹਾਂਜੀ ਹਾਂਜੀ ਹਾਂਜੀ
ਕੀ ਨਾਮ ਆ ਮੈਡਮ?
ਹੁਣ ਤੁਹਾਡੇ ਪੇਟ 'ਚ ਲੱਤਾਂ ਮਾਰੀਆਂ ਉਹਨਾਂ ਨੇ?
ਹਾਂਜੀ ਹਾਂਜੀ। ਪੇਟ 'ਚ ਇੱਕ
ਕਿਹਨਾਂ ਵੱਲੋਂ ਮਾਰੀਆਂ ਗਈਆਂ?
ਕਿੰਨਾ ਕਿੰਨਾ ਵੱਲੋਂ ਲੱਤਾਂ ਮਾਰੀਆਂ ਤੁਹਾਡੇ ਢਿੱਡ 'ਚ?
ਇਹ ਜਿਹੜੀ ਉਹ ਸਚਿਨ ਮੁੰਡਾ ਸੀ ਉਸਨੇ।
ਅੱਛਾ ਜੀ।
ਹਾਂਜੀ ਹਾਂਜੀ, ਸਚਿਨ ਨੇ।
ਸਚਿਨ ਨੇ ਲੱਤਾਂ ਮਾਰੀ ਤੁਹਾਡੇ ਪੇਟ 'ਚ?
ਕਿੰਨੀ ਵਾਰੀ ਘਟਨਾ ਹੈ?
ਇਹ 7-8 ਵਜੇ ਦੀ ਘਟਨਾ ਹੈ ਜੀ ਸ਼ਾਮ ਦੇ।
ਠੀਕ ਹੈ ਜੀ।
ਕਿ ਹੁਣ ਡਾਕਟਰ ਵੱਲੋਂ ਕੀ ਕਿਹਾ ਗਿਆ ਹੁਣ ਤੋਂ?
ਹਾਂਜੀ।
ਨਹੀਂ, ਜਦੋਂ ਤੁਹਾਡੇ ਪੇਟ ਤੇ ਲੱਤਾਂ ਮਾਰੀ ਉਦੋਂ ਉਸ ਵੇਲੇ ਕੌਣ ਕੌਣ ਸੀ ਘਰ ਵਿੱਚ?
ਮੈਂ ਸੀ ਤੇ ਮੇਰਾ ਬੇਟਾ ਸੀ ਤੇ ਉਹ ਕੁੜੀ ਸੀ ਤੇ ਉਹ ਜਿਹੜਾ ਮੁੰਡਾ ਲੈ ਕੇ ਆਇਆ ਸੀ ਉਹ ਸੀ ਤੇ ਉਹਦਾ ਮਨਪ੍ਰੀਤ ਕੈਸ਼।
ਕੁੜੀ ਕਿਹੜੀ?
ਮੈਡਮ,
ਅੱਛਾ, ਉਹਨੇ ਰੋਕਿਆ ਨਹੀਂ
ਹਾਂਜੀ, ਤੇ
ਛੁਡਾਇਆ ਨਹੀਂ ਕਿਸੇ ਨੇ?
ਗਿਆ?
ਜਿਹੜੇ ਦੋ ਤਿੰਨ ਮੁੰਡੇ ਸੀ ਉਹ ਬਾਹਰ ਖੜੇ ਸੀ।
ਚਲੋ ਇੱਕ ਲੇਡੀ ਆ, ਲੇਡੀ ਨੇ ਰੋਕਿਆ ਨਹੀਂ ਕਿ ਪ੍ਰੈਗਨੈਂਟ ਲੇਡੀ ਆ ਤਾਂ?
ਨਹੀਂ, ਉਹ ਤਾਂ ਆਪ ਮੈਨੂੰ ਫੜ ਰਹੀ ਸੀ, ਧੱਕਾ ਕਰ ਰਹੀ ਸੀ ਜੀ, ਮੈਨੂੰ ਜਿਸ ਤਰ੍ਹਾਂ ਮੈਨੂੰ ਖਿੱਚਦੀ ਆ ਅੰਦਰ ਵੀ ਕੁੰਡੀ ਕੁੰਡੀ ਲਾ ਰਹੀ।
ਕਿਉਂਕਿ ਇੱਕ ਲੇਡੀ ਹੁੰਦੀ, ਲੇਡੀ ਦਾ ਦਰਦ ਸਮਝਦੀ ਨਾ ਕਿ ਪ੍ਰੈਗਨੈਂਟ ਲੇਡੀ ਆਪਾਂ ਉਹਦੇ ਹਨਾ।
ਨਹੀਂ, ਕਹਿੰਦੀ ਮੈਨੂੰ, ਕਹਿੰਦੀ, ਮੈਂ ਕਿਹਾ ਵੀ ਮੈਂ ਦੇਖੋ ਥਾਣੇ ਕੰਪਲੇਂਟ ਦੇ ਦੇਣੀ ਆ ਵੀ ਤੁਸੀਂ ਮੈਨੂੰ ਬਹੁਤ ਹੈਰਾਨ ਕੀਤਾ ਹੋਇਆ, ਮੈਨੂੰ ਬਹੁਤ ਤੰਗ ਕਰਦੇ ਹੋ। ਤੇ ਕਹਿੰਦੀ ਮੇਰੇ 8 ਥਾਣੇ ਦੇ ਵਿੱਚ ਮੇਰੀ ਕਹਿੰਦੀ ਚੜ੍ਹਤ ਹੈ ਬਹੁਤ, ਕਹਿੰਦੀ ਜਿਹੜੇ ਮਰਜ਼ੀ ਥਾਣੇ 'ਚ ਚਲੀ ਜਾ।
ਮੈਡਮ, ਜਦੋਂ ਤੁਸੀਂ ਪੈਸੇ ਲਿੱਤੇ ਸੀਗੇ ਉਦੋਂ ਤੁਹਾਨੂੰ ਨੀ ਕਿਹਾ ਗਿਆ ਮੈਂ ਤੁਹਾਡੇ ਕੋਲੋਂ ਵਿਆਜ ਲੈਣਾ ਉਹਨਾਂ ਨੇ?
ਤੇ ਤੁਹਾਡੇ ਹਸਬੰਡ ਕਿੱਥੇ ਹੈਗੇ ਆ?
ਨਹੀਂ, ਕੁਛ ਨਹੀਂ ਕਿਹਾ ਸੀ ਉਦੋਂ।
ਤੁਹਾਡੇ ਹਸਬੰਡ ਕਿੱਥੇ ਹੈਗੇ?
ਮੈਡਮ, ਕੀ ਨਾਮ ਆ ਤੁਹਾਡਾ?
ਮੇਰੇ ਹਸਬੈਂਡ ਬਾਹਰ ਆ ਜੀ, ਹੁਣੇ ਹੀ ਗਏ ਆ ਜੇ।
ਮੈਡਮ, ਤੁਹਾਡਾ ਕੀ ਨਾਮ ਹੈ?
ਮੈਡਮ, ਨਾਮ ਕੀ ਤੁਹਾਡਾ?
ਮੈਡਮ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਨਰਿੰਦਰ ਕੌਰ ਹੈ ਜੀ।
ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ ਉੱਥੇ?
ਕਿੰਨੇ ਸਮੇਂ ਤੋਂ ਰਹਿ ਰਹੇ ਸੀ ਤੁਸੀਂ ਨਾਲ?
ਮੈਂ ਵੈਸੇ ਤਾਂ ਮੈਂ ਇੱਥੇ ਨਾਗਰੇ ਰਿਹਾ ਸੀ ਰੈਂਟ ਤੇ ਪਹਿਲਾਂ, ਹੁਣ ਮੈਂ ਇਹਨਾਂ ਕੋਲ ਆਪਣੀ ਦੀਦੀ ਭੈਣ ਕੋਲ ਰਹਿੰਦੀ ਹਾਂ ਜੀ।
ਅੱਛਾ ਜੀ। ਕਿਹੜੀ ਜਗ੍ਹਾ ਤੇ?
ਮੈਡਮ, ਉਹਨਾਂ ਦੇ ਨਾਲ ਕਿੰਨੇ ਸਮੇਂ ਤੋਂ ਰਹਿ ਰਹੇ ਹੋ ਕਿਰਾਏ ਦੇ ਵਿੱਚ?
ਢਿੱਲੋਂ ਕਲੋਨੀ ਜੀ।
ਢਿੱਲੋਂ ਕਲੋਨੀ ਨੂਰਪੁਰ।
ਹਾਂਜੀ, ਨੂਰਪੁਰ। ਹਾਂਜੀ, ਨੂਰਪੁਰ ਢਿੱਲੋਂ ਕਲੋਨੀ।
ਮੈਡਮ, ਤੁਸੀਂ ਕਿੰਨੇ ਸਮੇਂ ਤੋਂ ਉਹਨਾਂ ਦੇ ਨਾਲ ਰਹਿ ਰਹੇ ਕਿਰਾਏ ਦੇ ਵਿੱਚ?
ਮੈਨੂੰ ਹੋ ਗਿਆ ਘੱਟੋ ਘੱਟ ਸਾਲ।
ਸਾਲ ਦੇ ਵਿੱਚ ਪਹਿਲੀ ਵਾਰੀ ਪੈਸੇ ਲਏ ਸੀਗੇ, ਪਹਿਲਾਂ ਵੀ ਤੁਹਾਡਾ ਲੈਣ ਦੇਣ ਸੀਗਾ?
ਨਹੀਂ, ਦੀਦੀ ਕੋਲ ਕਿ ਉਹਨਾਂ ਕੋਲ, ਕੁੜੀ ਕੋਲ?
ਨਹੀਂ, ਕੁੜੀ ਕੋਲੋਂ।
ਕੁੜੀ ਕੋਲ ਤਾਂ ਮੈਨੂੰ ਹੋ ਗਏ 6 ਮਹੀਨੇ ਸੀ ਉੱਥੇ ਗਈ ਸੀ।
6 ਮਹੀਨੇ ਪੈਸੇ ਦਾ ਲੈਣ ਦੇਣ।
ਹਾਂਜੀ ਹਾਂਜੀ
ਮੈਂ
ਉਸ ਤੋਂ ਪਹਿਲਾਂ ਵੀ
ਤੇ ਕਿੰਨੇ ਪੈਸੇ ਦੇ ਚੁੱਕੇ ਆ?
ਜਿਹੜਾ 2000 ਰੁਪਇਆ ਤੁਸੀਂ ਲਿੱਤਾ ਸੀਗਾ, 6
ਕਦੀ ਲਿਆ ਪੈਸੇ?
ਹਾਂਜੀ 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 ਹਾਂਜੀ, ਹਰ ਮਹੀਨੇ।
ਮਹੀਨੇ ਪਹਿਲਾਂ ਦਿੱਤਾ ਸੀਗਾ, ਤੇ ਉਦੋਂ ਦਾ ਵਿਆਜ ਲੈ ਰਹੇ ਹਰ ਮਹੀਨੇ ਤੁਹਾਡੇ ਕੋਲ? ਤੇ ਜਿਹੜਾ ਅੱਜ ਜਿਹੜਾ ਕੀ ਚੱਕਰ ਹੋਇਆ, ਜਿਹੜਾ ਸਾਰਾ ਲੜਾਈ ਝਗੜਾ ਜੋ ਵੀ ਹੋਇਆ?
ਅੱਜ ਇਸ ਤਰ੍ਹਾਂ ਹੋਇਆ, ਮੈਨੂੰ ਆਈ ਇਹ ਤੇ ਮੈਂ ਨਾ ਇਹਨੂੰ 500 ਰੁਪਇਆ ਫੜਾਇਆ, ਮੈਂ ਕਿਹਾ ਵੀ ਲੈ ਫੜ 500 ਰੁਪਇਆ, ਹੈ ਨਾ। ਤੇ ਮੈਂ ਉਹਨੂੰ ਕਿਹਾ ਵੀ ਤੂੰ ਕਿੰਨੀ ਕੁ ਦੇਰ, ਹਾਂਜੀ ਹਾਂਜੀ, ਵਿਆਜ ਹੀ ਬਣਾਈ ਜਾਂਦੀ ਆ
500 ਕਿਹੜਾ ਵਿਆਜ ਦਾ? ਵਿਆਜ ਦਾ
ਨਹੀਂ, ਜੇ ਤੁਸੀਂ
ਉਹ।
ਨਹੀਂ ਅੱਜ
ਕਹਿ ਰਹੇ ਹੋ 8000 ਤੁਸੀਂ ਦੇ ਚੁੱਕੇ ਹੋ, ਫਿਰ ਤੁਸੀਂ 500 ਰੁਪਏ ਕਿਸ ਗੱਲੋਂ ਦੇ ਰਹੇ ਹੋ?
ਹਾਂ, ਉਹ ਕਹਿੰਦੀ ਵੀ ਵਿਆਜ ਵੀ ਤੇਰਾ ਬਣਦਾ ਆ, ਵੀ ਗੁੰਡਪੁਣਾ ਦਿਖਾ ਰਹੀ ਸੀ। ਪਹਿਲਾਂ ਨਹੀਂ ਸੀ ਮੈਨੂੰ ਇਸ ਤਰ੍ਹਾਂ ਕੁਝ ਤੰਗ ਕਰਦੀ। ਹੁਣ ਅੱਜ ਉਹਨੇ ਜਿਹੜਾ ਨਾ ਉਹਦਾ ਵਿਆਹ ਹੁਣ ਹੋਇਆ ਉਹ ਮੁੰਡੇ ਨਾਲ ਜਿਹੜਾ ਗੁੰਡਪੁਣੇ 'ਚ ਪੈਰ ਰੱਖਦਾ ਆ, ਜਿਹੜਾ ਵਾਈਟ ਦਾ ਕੰਮ ਕਰਦਾ ਆ ਮੁੰਡਾ। ਤੁਹਾਨੂੰ ਲੱਗ ਜਾਣਾ ਪਤਾ ਵੀ ਕਿੱਥੇ ਕੰਮ ਕਰਦਾ ਆ ਉਹ, ਮੇਰੇ ਦਿਮਾਗ 'ਚ ਨਹੀਂ ਆ ਰਿਹਾ। ਤੇ ਉਹਦੇ ਨਾਲ ਹੁਣ ਉਹਦਾ ਵਿਆਹ, ਪੇਟੀ ਹੈ ਜੀ ਉਹਦਾ ਨਾਮ ਮੁੰਡੇ।
ਕੀ ਨਾਮ ਕੀ ਸੀ ਮੁੰਡੇ ਦਾ? ਇੱਕ ਵਾਰੀ ਦੁਬਾਰਾ ਨਾਮ ਲਈ। ਪੇਟੀ।
ਹਾਂਜੀ।
ਪੇਟੀ।
ਪੂਰਾ ਨਾਮ ਕੀ ਮੈਡਮ?
ਨਹੀਂ, ਅੱਜ ਪੈਸੇ ਲੈਣ ਆਏ ਕਿ ਅੱਜ ਮਾਰਕੁੱਟੀ ਕਰਨ ਆਏ ਸੀ ਅੱਜ?
ਨਹੀਂ, ਪੈਸੇ ਲੈਣ ਆਏ ਸੀ ਪਹਿਲਾਂ ਤਾਂ, ਫਿਰ ਉਹ ਮੈਨੂੰ ਕਹਿੰਦੇ, ਹਾਂਜੀ ਹਾਂਜੀ, 2500 ਦੇਣ ਤੋਂ ਮਨਾ ਕੀਤਾ।
ਮੈਂ ਤੁਸੀਂ ਪੈਸੇ ਦੇਣ ਤੋਂ ਮਨਾ ਕੀਤਾ ਤੇ ਉਸ ਤੋਂ ਬਾਅਦ ਜਿਹੜਾ ਕਿ ਮਾਰਕੀਟ ਹੋਈ।
ਮੈਂ ਕਿਹਾ ਮੇਰੇ ਕੋਲ 500 ਹੀ ਹੈ ਜੀ।
ਮੈਡਮ, ਉਹ ਲੜਕੇ ਦਾ ਪੂਰਾ ਨਾਮ ਦੱਸ ਸਕਦੇ ਹੋ ਕੀ ਹੈ?
ਜਿਹੜਾ ਉਹਦਾ ਹਸਬੰਡ ਆ?
ਹਾਂਜੀ।
ਨਹੀਂ, ਉਹਦਾ ਹਸਬੰਡ ਦਾ ਪੂਰਾ ਨਾਮ ਨਹੀਂ ਪਤਾ ਜੀ।
ਮੈਡਮ, ਇਹ ਜਿਹੜੀ ਢਿੱਲੋਂ ਕਲੋਨੀ 'ਚ ਲੜਾਈ ਹੋਈ ਸੀ, ਇਹ ਨੂਰਪੁਰ ਹੋਈ ਸੀ?
ਹਾਂਜੀ, ਢਿੱਲੋਂ ਕਲੋਨੀ ਚ।
ਢਿੱਲੋਂ ਕਲੋਨੀ 'ਚ ਹੋਈ ਸੀ।
ਅੱਛਾ ਮੈਡਮ, ਤੁਸੀਂ 500 ਰੁਪਏ ਜਦੋਂ ਦੇ ਦਿੱਤਾ, ਉਸ ਤੋਂ ਬਾਅਦ?
ਉਸ ਤੋਂ ਬਾਅਦ ਮੈਂ ਉਹ ਕਹਿੰਦੀ ਵੀ ਮੈਨੂੰ ਮੇਰੇ ਨਾ ਐਸੇ ਮੇਰੇ ਕੱਪੜੇ ਇਸ ਤਰ੍ਹਾਂ, ਆਹ ਦੇਖੋ ਕਮੀਜ਼ ਨੀਚੇ ਫਟੀ ਹੋਈ ਆ, ਮੈਂ ਉੱਪਰ ਪਾ ਕੇ ਆਈ ਆ ਕੱਪੜੇ, ਤੇ ਉਹਨੇ ਮੇਰੇ ਇੱਥੇ ਹੱਥ ਪਾਇਆ ਹੈਨਾ, ਤੇ ਮੇਰਾ ਪਰਸ ਕੱਢਣ ਦੀ ਕੋਸ਼ਿਸ਼, ਹਾਂਜੀ ਹਾਂਜੀ, ਮੇਰਾ ਪਰਸ ਕੱਢਣ ਦੀ ਕੋਸ਼ਿਸ਼
ਨਹੀਂ, ਤੁਹਾਡੇ ਕੱਪੜੇ ਵੀ ਫਾੜੇ ਉਹਨਾਂ ਨੇ?
ਨਹੀਂ, ਕੱਪੜੇ ਕਿੰਨੇ ਫਾੜੇ ਜੀ ਤੁਹਾਡੇ?
ਕਰ ਰਹੇ ਸੀ ਉਹ ਮਨਪ੍ਰੀਤ ਹੈ ਜਿਹੜੀ ਕੈਸ਼ ਤੇ ਸਚਿਨ ਨੇ।
ਨਹੀਂ, ਕੱਪੜੇ ਫਾੜਨ ਦਾ ਏਦਾਂ ਦਾ ਕੀ ਕਾਰਨ ਹੋ ਗਿਆ ਜੀ?
ਉਹ ਨਹੀਂ, ਉਹ ਮੇਰੇ ਉੱਪਰੋਂ ਪਰਸ ਕੱਢ ਰਹੇ ਸੀ।
ਅੱਛਾ ਜੀ।
ਹਾਂਜੀ ਹਾਂਜੀ ਹਾਂਜੀ, ਪਰਸ ਕੱਢ ਰਹੇ ਸੀ।
ਅੱਛਾ, ਤੁਹਾਡਾ ਪਰਸ ਕੱਢ ਰਹੇ ਸੀਗੇ, ਉਸ ਦੌਰਾਨ ਤੁਹਾਡੇ ਕੱਪੜੇ ਫਟ ਗਏ ਫਿਰ।
ਹਾਂਜੀ ਹਾਂਜੀ,
ਇਹ ਕਿੰਨੇ ਕਿੰਨੇ?
ਸਚਿਨ ਤੇ ਮਨਪ੍ਰੀਤ।
ਪੀੜਤ ਨਰਿੰਦਰ ਕੌਰ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਪ੍ਰਸ਼ਾਸਨ ਅੱਗੇ ਇਨਸਾਫ ਦੀ ਗੁਹਾਰ ਲਗਾਈ ਹੈ ਅਤੇ ਦੋਸਤ ਕੁੜੀ ਅਤੇ ਉਸ ਦੇ ਘਰ ਵਾਲੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। ਬਾਕੀ ਕੀ ਹੈ ਪੂਰੇ ਮਾਮਲੇ ਦੀ ਸੱਚਾਈ, ਇਹ ਤਾਂ ਪੁਲਿਸ ਦੀ ਜਾਂਚ ਤੋਂ ਬਾਅਦ ਹੀ ਸਾਹਮਣੇ ਆਵੇਗਾ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।